ਮੈਂ ਇੱਦਾਂ ਨਾ ਸਕਰੋਲ ਕਰਦੇ ਕਰਦੇ ਕਿਸੇ ਦਾ ਲਾਈਵ ਸੁਣ ਰਹੀ ਸੀਗੀ ਤੇ ਉਹਨਾਂ ਦੇ ਵਿੱਚ ਉਹਨਾਂ ਨੇ ਟੌਪਿਕ ਫੜਿਆ ਹੋਇਆ ਸੀਗਾ ਕਿ ਡਿਪਰੈਸ਼ਨ ਦਾ ਮੇਨ ਕਾਰਨ ਕੀ ਹੈ, ਅੱਜ ਕੱਲ੍ਹ ਲੋਕਾਂ ਨੂੰ ਡਿਪਰੈਸ਼ਨ ਕਿਉਂ ਹੋ ਰਿਹਾ। ਜੋ ਮੇਰਾ ਓਪੀਨੀਅਨ ਆ, ਸ਼ਾਇਦ ਤੁਹਾਨੂੰ ਚੰਗਾ ਲੱਗੇ। ਜੇ ਆਪਾਂ ਪਹਿਲਾਂ ਟੌਪਿਕ ਛੇੜਦੇ ਹਾਂ ਰਿਲੇਸ਼ਨਸ਼ਿਪ ਦਾ। ਰਿਲੇਸ਼ਨਸ਼ਿਪ ਦੇ ਵਿੱਚ ਮੋਸਟਲੀ ਸਾਰਿਆਂ ਨੂੰ ਡਿਪਰੈਸ਼ਨ ਆ, ਜਾਂ ਕੁੜੀ ਨੂੰ ਜਾਂ ਮੁੰਡੇ ਨੂੰ। ਕਈ ਪਖੰਡ ਵੀ ਕਰਦੇ ਆ ਜਾਣ ਬੁੱਝ ਕੇ ਸਬੂਤ ਇਕੱਠੇ ਕਰਨ ਵਾਸਤੇ, ਕੌਂਸਲਿੰਗਾਂ ਲੈਂਦੇ ਆ ਫੋਨ ਤੇ ਜਾਣ ਜਾਣ ਕੇ ਝੂਠੀਆਂ, ਵੀ ਅਸੀਂ ਆਪਣੇ ਪਾਰਟਨਰ ਦੇ ਖਿਲਾਫ ਯੂਜ਼ ਕਰ ਸਕੀਏ ਇੱਕ ਨਾ ਇੱਕ ਦਿਨ। ਸੋ ਤਾਂ ਫਿਰ ਮੈਂ ਹੁਣ ਇੱਥੇ ਇਹ ਕਹੂੰਗੀ ਕਿ ਐਕਸਪੈਕਟੇਸ਼ਨਸ, ਜਦੋਂ ਤੁਸੀਂ ਇੱਕ ਰਿਲੇਸ਼ਨਸ਼ਿਪ ਦੇ ਵਿੱਚ ਜ਼ਿਆਦਾ ਐਕਸਪੈਕਟੇਸ਼ਨ ਲਾ ਲੈਂਦੇ ਹੋ, ਕੁੜੀਆਂ ਲਾਉਂਦੀਆਂ ਬੰਦਾ ਗੁੱਡ ਲੁਕਿੰਗ ਹੋਣਾ ਚਾਹੀਦਾ ਹੈ, ਹੈਂਡਸਮ ਹੋਵੇ, ਇਹਦੀ ਬੋਡੀ ਬੁਡੀ ਹੋਵੇ, ਤੇ ਜਦੋਂ ਨਹੀਂ ਹੁੰਦਾ, ਉਹ ਢਿੱਡਲ ਹੁੰਦਾ ਹੈ, ਥੋੜ੍ਹਾ ਜਿਹਾ ਠੀਕ ਜਿਹਾ ਹੁੰਦਾ ਹੈ, ਸਾਦਾ ਜਿਹਾ ਰਹਿੰਦਾ ਹੈ, ਸਮਝਦੇ ਹੋ ਐਕਸਪੈਕਟੇਸ਼ਨਸ। ਫਿਰ ਉਹ ਬਾਹਰ ਮੂੰਹ ਮਾਰਦੀਆਂ, ਇਹ ਚੱਕਰ ਪੈਂਦਾ ਮੁੰਡਿਆਂ ਨੂੰ ਜਿਹੜੇ ਟਿਕਟੋਕ ਦੇ ਉੱਤੇ, ਠੀਕ ਹੈ, ਇਨਫਲੂਐਂਸਰਸ ਨੇ, ਉਹਨਾਂ ਨੂੰ ਦੇਖ ਦੇਖ ਕੇ ਇਹ ਤਾਂ ਅਟਰੈਕਟਿਵ ਨੇ, ਮੇਰੀ ਵਾਈਫ ਤਾਂ ਮੋਟੀ ਆ, ਇਹ ਤਾਂ ਚੰਗੀ ਨਹੀਂ ਲੱਗਦੀ, ਇਹ ਤਾਂ ਦੇਖਣ ਨੂੰ ਐ ਆ, ਉਹ ਆ, ਐ ਆ, ਫਲਾਂਗ ਐਂਡ ਢਿੰਗ। ਫਿਰ ਉੱਥੇ ਐਕਸਪੈਕਟੇਸ਼ਨਸ ਜਿਹੜੀਆਂ ਡਾਊਨ ਹੁੰਦੀਆਂ ਆ, ਤਾਂ ਫਿਰ ਉੱਥੇ ਕੀ ਆਉਂਦਾ? ਡਿਪਰੈਸ਼ਨ, ਲੜਾਈ ਹੁੰਦੀ ਆ, ਆਰਗੂਮੈਂਟ ਹੁੰਦੇ ਆ, ਉਹ ਨੋਕ ਝੋਕ ਸ਼ੁਰੂ ਹੁੰਦੀ ਆ, ਠੀਕ ਆ, ਉਹ ਅਟੈਚਮੈਂਟ ਨਹੀਂ ਰਹਿੰਦੀ ਵਾਈਫ ਦੇ ਨਾਲ ਜਾਂ ਹਸਬੈਂਡ ਦੇ ਨਾਲ, ਤਾਂ ਫਿਰ ਉੱਥੇ ਕੀ ਹੁੰਦਾ? ਡਿਪਰੈਸ਼ਨ। ਸਮਝਦੇ ਹੋ? ਐਕਸਪੈਕਟੇਸ਼ਨ ਹੱਦੋਂ ਵੱਧ ਲਾਉਣੀ ਆ ਹਰ ਚੀਜ਼ ਦੇ ਵਿੱਚ, ਉੱਥੇ ਡਿਪਰੈਸ਼ਨ ਸ਼ੁਰੂ ਹੋ ਜਾਂਦਾ ਹੈ। ਤਾਂ ਇਹ ਲਾਉਣੀਆਂ ਕਿਉਂ ਆ? ਇੱਕ ਗੁੱਡ ਮੈਨ, ਇੱਕ ਗੁੱਡ ਵਾਈਫ, ਚਾਹੇ ਉਹਦਾ ਹਸਬੈਂਡ ਢਿੱਡਲ ਹੈ, ਚਾਹੇ ਉਹਦੀ ਵਾਈਫ ਢਿੱਡਲ ਹੈ, ਵਟਐਵਰ, ਚਾਹੇ ਉਹ ਮੋਟੀ ਹੈ ਚਾਹੇ ਉਹ ਨਹੀਂ, I'm sorry to say, but ਇਹ ਸੱਚੀਆਂ ਗੱਲਾਂ ਹੈ, ਥੋੜ੍ਹੀਆਂ ਕੌੜੀਆਂ ਲੱਗਣੀਆਂ, ਠੀਕ ਆ। ਬੱਚੇ ਵੀ ਤਾਂ ਤੁਹਾਡੀਆਂ ਜੰਮ ਕੇ ਦਿੰਦੀਆਂ ਨਾ ਕੁੜੀਆਂ। ਤਾਂ ਮੈਂ ਆਪਣੀਆਂ ਭੈਣਾਂ ਨੂੰ ਕਹਿਣਾ ਚਾਹੁੰਦੀ ਹਾਂ, ਜੇ ਤੁਸੀਂ ਥੋੜ੍ਹੀਆਂ ਮੋਟੀਆਂ ਹੋ ਗਈਆਂ ਬੱਚੇ ਤੋਂ ਬਾਅਦ ਜਾਂ ਇੱਦਾਂ, don't take stress. Body ਨੂੰ 2 ਸਾਲ ਲੱਗਦੇ ਆ ਨਾਰਮਲ ਹੋਣ ਨੂੰ। ਮੈਂ ਵੀ ਆਪਣਾ ਜਦੋਂ ਬੱਚਾ ਜੰਮਿਆ ਸੀਗਾ, ਆਈ ਵਾਸ 92 kg ਔਰ ਮੈਂ 2 ਸਾਲਾਂ ਦੇ ਵਿੱਚ ਹੁਣ I think 70 ਆ। ਆਪਣੇ ਆਪ ਦਾ weight ਆਪਣੇ ਆਪ ਘਟਦਾ ਜਾਂਦਾ ਹੈ, ਕੁਛ ਆਪਾਂ ਆਪਣੇ ਆਪ ਨੂੰ ਮੇਨਟੇਨ ਕਰ ਲੈਂਦੇ ਆ, ਤੁਸੀਂ ਆਪਣੇ ਆਪ ਸਹੀ ਹੋ ਜਾਂਦੀਆਂ ਹੋ, ਠੀਕ ਹੈ। ਸੋ ਇਹਨਾਂ ਦੇ ਪਿੱਛੇ ਲੱਗ ਕੇ ਕਈ ਜਨਾਨੀਆਂ ਵਿਚਾਰੀਆਂ ਕੈਪਸੂਲ ਖਾਣੀਆਂ ਸ਼ੁਰੂ ਕਰ ਦਿੰਦੀਆਂ ਕਿ ਅਸੀਂ ਪਤਲੀਆਂ ਹੋ ਜਾਈਏ, ਅਸੀਂ ਇੱਦਾਂ। ਤੁਹਾਨੂੰ ਪਤਾ ਤੁਹਾਡੀ ਸਿਹਤ ਤੇ ਕਿੰਨਾ ਬੁਰਾ ਅਸਰ ਪੈਂਦਾ ਹੈ। ਇਹਨਾਂ ਬੰਦਿਆਂ ਦਾ ਕੁਛ ਨਹੀਂ ਜਾਂਦਾ, ਇਹ ਡੰਗਰ ਨੇ ਜਿਹੜੇ ਤੁਹਾਨੂੰ ਇੱਦਾਂ ਕਹਿੰਦੇ ਨੇ ਕਿ ਤੁਸੀਂ ਮੋਟੀਆਂ ਹੋ ਗਈਆਂ ਹੋ, ਤੁਸੀਂ ਇੱਦਾਂ ਹੋ ਗਈਆਂ ਹੋ। ਇੱਕ ਵਾਈਸ ਮੈਨ, ਇੱਕ ਗੁੱਡ ਮੈਨ ਤੁਹਾਨੂੰ ਕਦੇ ਨਹੀਂ ਕਹੇਗਾ ਇੱਦਾਂ। ਉਹਨੂੰ ਪਤਾ ਹੋਏਗਾ ਕਿ ਨਹੀਂ, ਮੇਰਾ ਬੱਚਾ ਜੰਮ ਕੇ ਦਿੱਤਾ ਹੈ, ਇਹਦੀ ਬਾਡੀ ਟਾਈਮ ਲਏਗੀ। ਸਮਝਦੇ ਹੋ? ਜਿਹੜਾ ਮੂਰਖ ਇਨਸਾਨ ਹੋਏਗਾ ਉਹ ਤੁਹਾਨੂੰ ਪੁਸ਼ ਕਰੇਗਾ।